ਬਈ ਪਾਸਾ ਪੂਸਾ ਤਾਂ ਦਬਾਉਣਾ ਸੀ ਯਾਰ, ਗਲ ਗਿਆ ਇੰਨਾ। ਦੂਜੇ ਸੱਤ ਭਰਾ ਉਹ ਨਹੀਂ ਸਾਂਭਦੇ ਤੇ ਉਹ ਵਿੱਚੇ ਹੀ ਬਾਥਰੂਮ ਕਰਦਾ ਰਿਹਾ, ਵਿੱਚੇ ਹੀ ਲੈਟਰਿਨ ਕਰਦਾ ਰਿਹਾ, ਉਹ ਉਹ ਪਾਸਾ ਉਹਦਾ ਗਲੀ ਗਿਆ। ਜੀਤ ਸਿੰਘ ਦੀ ਜੋ ਹਾਲਤ ਆ ਇੱਥੇ, ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਦੀ ਹਾਲਤ 'ਚ ਘਰੇ ਪਿਆ ਸੀ, ਨਗਨ ਹੀ ਸੀਗਾ ਲਗਭਗ, ਤੇ ਆ ਸਾਰਾ ਪਾਸਾ ਇਹਦਾ ਗਲਿਆ ਹੋਇਆ, ਵਿੱਚੋਂ ਹੱਡੀਆਂ ਵੀ ਨਜ਼ਰ ਆਉਂਦੀਆਂ। ਔਰ ਕਹਿਣ ਨੂੰ ਸੱਤ ਭਰਾ ਨੇ ਇਹ, ਸੱਤ ਭਰਾਵਾਂ ਦੇ ਵਿੱਚੋਂ ਇੱਕ ਕੁਲਜੀਤ ਸਿੰਘ ਵੀ ਹੈ। ਜਦੋਂ ਇਨਸਾਨ ਕੋਈ ਮੰਜੇ ਤੇ ਪੈ ਜਾਂਦਾ, ਉਹਨੂੰ ਪਾਸਾ ਦਬਾਉਣ ਵਾਲਾ ਵੀ ਨਹੀਂ ਹੁੰਦਾ। ਹੁਣ ਇਸ ਬਾਈ ਦੀ ਹਾਲਤ ਜਿਹੜੀ ਇਹ ਹੋਈ ਆ, ਹਾਲਤ ਇਹਦੀ ਕੋਈ ਬਿਮਾਰੀ ਕਰਕੇ ਨਹੀਂ, ਇਹਦੀ ਨਾ ਸੰਭਾਲ ਹੋਣ ਕਰਕੇ ਹੋਈ ਆ। ਹੁਣ ਇਹ ਮੰਜੇ ਤੇ ਪਿਆ, ਇਹਦਾ ਪੂਰਾ ਸਰੀਰ ਖੜ ਗਿਆ। ਡਾਕਟਰ ਨੂੰ ਵੀ ਦਿਖਾਇਆ ਸੀ, ਡਾਕਟਰ ਕਹਿੰਦੇ ਕੋਈ ਦਿਮਾਗੀ ਸਮੱਸਿਆ ਜਿਹਦੇ ਕਰਕੇ ਥੱਲੇ ਵਾਲਾ ਹਿੱਸਾ ਡੈੱਡ ਹੋ ਚੱਲਿਆ। ਉਹ ਬੰਦਾ ਫਿਰ ਵੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਆ ਜਿਹਨੂੰ ਖੁਦ ਅਧਰੰਗ ਹੋਇਆ ਹੋਇਆ। ਵੀ ਅਸੀਂ ਉਸ ਟਾਈਮ ਆਪਣੇ ਗੁੱਸੇ ਨਾਰਾਜ਼ਗੀਆਂ ਕੱਢਦੇ ਹਾਂ ਜਦੋਂ ਇਨਸਾਨ ਦੇ ਕੋਲੇ ਬੋਲ ਕੇ ਮਾਫੀ ਮੰਗਣ ਦਾ ਵੀ ਜ- ਸਮਰੱਥਾ ਨਹੀਂ ਹੁੰਦੀ।
ਬਾਈ ਜੀ, ਇੱਕ ਬੇਨਤੀ ਆ, ਆ ਇੱਕ ਮਰੀਜ਼ ਪਿਆ ਸਾਡੇ ਪਿੰਡ ਮਿਸਤਰੀਆਂ ਦਾ। ਇਹਨਾਂ ਦਾ ਪਰਿਵਾਰ ਬਹੁਤ ਗਰੀਬ ਆ, ਇਹ ਇਲਾਜ ਕਰਾਉਣ ਦੇ ਕਾਬਿਲ ਨਹੀਂ ਹੈ। ਹੱਥ ਬੰਨ੍ਹ ਕੇ ਬਾਈ ਜੀ ਤੁਹਾਨੂੰ ਬੇਨਤੀ ਆ, ਜੇ ਇਹਦਾ ਤੁਸੀਂ ਇਲਾਜ ਕਰਵਾ ਦੇਵੋ, ਲੈ ਜਾਵੋ ਉੱਥੇ ਮਨੁੱਖਤਾ ਦੀ ਸੇਵਾ ਵਿੱਚ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਬਹੁਤ ਬੁਰਾ ਹਾਲ ਆ, ਨਾ ਇਹ ਤੁਰ ਸਕਦਾ, ਨਾ ਇਹ ਤੋਂ ਬਹਿ ਹੁੰਦਾ। ਤੇ ਜੇ ਇੱਕ ਬੇਨਤੀ ਹੋਈ ਆ ਬਸ ਸਾਡੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ, ਬਹੁਤ ਬਹੁਤ ਬੁਰਾ ਹਾਲ ਹੈ ਇਹਦਾ।
ਡਰਾਈਵਰ ਸੀਗਾ ਵੀਰੇ, ਗੱਡ ਉਹ ਚਲਾਉਂਦਾ ਸੀ, ਕੰਮ ਕਰਦਾ ਸੀ, ਲੋਕਾਂ ਦੀ ਗੱਡੀਆਂ ਚਲਾਉਂਦਾ ਸੀ, ਨਸ਼ਾ ਨੁਸ਼ਾ ਕਰਦਾ ਸੀ।
ਹਾਂਜੀ।
ਫਿਰ ਬਹਿ ਗਿਆ ਬਸ। ਫਿਰ ਅਸੀਂ ਵੀ ਭੈਣ ਭਾਈ ਆ, ਚੱਲ ਉਹਦੇ ਕਹਿਣ ਅੱਗੋਂ ਵੀ ਅਸੀਂ ਚੱਲ ਕਰ ਲੈਂਦੇ ਹਾਂ, ਪਰ ਹੁਣ ਅਸੀਂ ਇਹ ਵੀ ਅਧਰੰਗ ਦੇ ਮਰੀਜ਼ ਆ। ਪਹਿਲਾਂ ਨਸ਼ਾ ਕਰਦਾ ਸੀ ਇਹ, ਹੁਣ ਮੇਰੇ ਤੋਂ ਵੀ ਇੰਨਾ ਹੁੰਦਾ ਨਹੀਂ, ਮੇਰੇ ਤੋਂ ਹਾਲਤ ਇਹਦੀ ਨਹੀਂ ਦੇਖੀ ਜਾਂਦੀ। ਮੈਂ ਆਪ ਬਿਮਾਰ ਆ, ਰੋਗਣ ਆ, ਬੀ ਪੀ ਵੱਧਦਾ ਮੇਰਾ ਵੀ।
ਘਰ ਦੇ ਵਿੱਚ ਹੈਗਾ ਜੀ ਕੋਈ ਹੋਰ ਕਮਾਉ?
ਕੋਈ ਨਹੀਂ ਗਾ ਵੀਰੇ, ਬਸ ਅਸੀਂ ਆ ਦੋਨੇ ਜਾਣੇ।
ਹੂੰ।
ਮੇਰਾ ਮੁੰਡਾ ਵੀ ਬਿਮਾਰ ਰਹਿੰਦਾ, ਪਤਾ ਹੀ ਆ ਸਾਰਿਆਂ ਨੂੰ, ਉਹਦਾ ਵੀ ਇਲਾਜ ਚੱਲਦਾ, ਸਰਬਜੀਤ ਤੋਂ ਦਵਾਈ ਦਵਾਉਂਦੇ ਆ, ਟੈਨਸ਼ਨ ਰੱਖਦਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਬਾਪੂ ਕਿਵੇਂ ਆ? ਠੀਕ ਆ? ਕੀ ਨਾਂ ਤੇਰਾ? ਨਾਮ ਕੀ ਆ? ਹੈਂ ਕੀ ਬਈ ਪਾਸਾ ਪੂਸਾ ਤਾਂ ਦਬਾਉਣਾ ਸੀ ਯਾਰ, ਗਲ ਗਿਆ ਇੰਨਾ। ਦੂਜੇ ਸੱਤ ਭਰਾ ਉਹ ਨਹੀਂ ਸਾਂਭਦੇ।
ਸਾਰੇ ਅੱਡੋ ਅੱਡ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਹ ਵੀਰ ਕੁਲਜੀਤ ਸਿੰਘ ਸਨ of Nahar Singh, B P O ਬੋਲਣ 'ਚ ਅਸੀਂ ਬੁਚਕਰ ਪਿੰਡ ਕਹਿੰਦੇ ਆ, ਬੁਚਕਰ ਵਿਰਕ ਬਰਸਾਲਾ ਕੋਲ ਇੱਧਰਲੇ ਪਾਸੇ ਪੈਂਦਾ। ਔਰ ਵੈਸੇ ਅੱਜ ਸਾਨੂੰ ਪਤਾ ਲੱਗਿਆ ਵੀ ਇਹ ਪਿੰਡ ਦਾ ਨਾਂ ਬਜ਼ੁਰਗ ਪਿੰਡ ਆ, ਬੁਜ- ਬੁਜਗਰ, ਤੇ ਇਹ ਤਹਿਸੀਲ ਜਗਰਾਉਂ ਦੇ ਵਿੱਚ ਪੈਂਦਾ ਤੇ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ ਪਿੰਡ। ਉੱਥੋਂ ਅੱਜ ਇਹ ਵੀਰ ਇੱਕ ਬਾਈ ਨੂੰ ਲੈ ਕੇ ਆਏ ਆ, ਇੱਕ ਬਜ਼ੁਰਗ ਨੂੰ ਲੈ ਕੇ ਆਏ ਆ, ਜਿਹੜਾ ਆਪਣੇ ਘਰ ਦੇ ਵਿੱਚ ਪਿਆ ਗਲ ਰਿਹਾ ਸੀ, ਸੜ ਰਿਹਾ ਸੀ, ਨਰਕ ਕੱਟ ਰਿਹਾ ਸੀ। ਇਹਦੀ ਬੈਕ ਸਾਰੀ ਗਲ ਗਈ, ਇਹਦੀਆਂ ਸਾਈਡਾਂ ਸਾਰੀਆਂ ਗਲ ਗਈਆਂ, ਐਡੇ ਐਡੇ ਵੱਡੇ ਜ਼ਖਮ ਹੋ ਗਏ ਪਿੱਛੇ, ਲੱਤਾਂ ਵੀ, ਪਿੱਠ ਵੀ ਗਲ ਗਈ ਸਾਰੀ। ਤੇ ਜਿਹੜੀ ਸਾਨੂੰ ਵੀਡੀਓ ਵੀਰ ਹੁਣਾਂ ਨੇ ਬਣਾ ਕੇ ਭੇਜੀ ਸੀ, ਉਹਨੂੰ ਦੇਖਦੇ ਆ ਫਿਰ ਅਸੀਂ ਬਾਈ ਹੁਣਾਂ ਨੂੰ ਕਿਹਾ ਸੀ ਵੀ ਸਾਡਾ ਟਾਈਮ ਨਹੀਂ ਲੱਗ ਰਿਹਾ, ਤੁਸੀਂ ਇੱਥੇ ਸਾਡੇ ਕੋਲ ਲੈ ਕੇ ਆ ਜਾਓ ਮਰੀਜ਼ ਨੂੰ। ਔਰ ਕੁਲਜੀਤ ਸਿੰਘ ਦੀ ਜੋ ਹਾਲਤ ਆ ਇੱਥੇ, ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਹੁਣ ਤਾਂ ਬਾਈ ਹੁਣੀ ਕੱਪੜੇ ਕੁੱਪੜੇ ਪਵਾ ਕੇ ਨਵਾ ਕੇ ਲੈ ਕੇ ਆਏ ਆ। ਜਿਹੜੀ ਹਾਲਤ 'ਚ ਇਹ ਘਰੇ ਪਿਆ ਸੀ, ਨਗਨ ਹੀ ਸੀਗਾ ਲਗਭਗ, ਤੇ ਆਹ ਸਾਰਾ ਪਾਸਾ ਇਹਦਾ ਗਲਿਆ ਹੋਇਆ, ਵਿੱਚੋਂ ਹੱਡੀਆਂ ਵੀ ਨਜ਼ਰ ਆਉਂਦੀਆਂ। ਔਰ ਆਹ ਵਾਲਾ ਪਾਸਾ ਵੀ ਢੂਈ ਤੇ ਵੀ ਵੱਡੇ ਵੱਡੇ ਜ਼ਖਮ ਹੋ ਗਏ ਆ। ਔਰ ਕਹਿਣ ਨੂੰ ਸੱਤ ਭਰਾ ਨੇ ਇਹ, ਸੱਤ ਭਰਾਵਾਂ ਦੇ ਵਿੱਚੋਂ ਇੱਕ ਕੁਲਜੀਤ ਸਿੰਘ ਵੀ ਹੈ ਤੇ ਦੋ ਭਰਾ ਨਾਲ ਆਏ ਨੇ। ਇੱਕ ਬਾਈ ਪਿੱਛੇ ਬੈਠਾ, ਉਹਨੂੰ ਪੈਰਾਲਾਈਜ਼ ਹੋਇਆ ਹੋਇਆ ਵਾ, ਅਧਰੰਗ ਹੋਇਆ ਹੋਇਆ। ਇੱਕ ਇਹ ਵੀਰਾ ਕਹਿੰਦੇ ਇਹੀ ਕੰਮਕਾਰ ਕਰਦਾ ਜਿਹਦੇ ਨਾਲ ਗੁਜ਼ਾਰਾ ਚੱਲਦਾ ਘਰ ਦਾ। ਤੇ ਇਹ ਵੀ ਬਾਈ ਕੁਲਜੀਤ ਸਿੰਘ ਵੀ ਕੰਮਕਾਰ ਕਰਦਾ ਸੀਗਾ, ਪਰ ਹੁਣ ਕੰਮਕਾਰ ਤਾਂ ਕਿੱਥੇ, ਹੁਣ ਤਾਂ ਪਾਸਾ ਵੀ ਨਹੀਂ ਲੈ ਹੁੰਦਾ। ਇਹ ਬੜੀ ਦੁੱਖ ਦੀ ਗੱਲ ਆ। ਚਲੋ ਬਾਈ ਹੁਣੀ ਇੱਥੇ ਲੈ ਕੇ ਆਏ, ਅਸੀਂ ਇਹਨਾਂ ਦੇ ਧੰਨਵਾਦੀ ਆ, ਕਿਉਂਕਿ ਨਗਰ ਵਾਲਿਆਂ ਨੇ ਤਾਂ ਆਪਦਾ ਉਪਰਾਲਾ ਕੀਤਾ, ਇਹਨਾਂ ਨੇ ਤਾਂ ਆਪਣੀ ਜ਼ਿੰਮੇਵਾਰੀ ਸਮਝਦੇ ਆ ਸਾਡੇ ਨਾਲ ਵੀ ਸੰਪਰਕ ਕੀਤਾ ਤੇ ਇੱਥੇ ਲੈ ਕੇ ਵੀ ਆਏ ਨੇ। ਪਰ ਅੱਜ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਵੀ ਜਿੱਥੇ ਜਦੋਂ ਇਨਸਾਨ ਕੋਈ ਮੰਜੇ ਤੇ ਪੈ ਜਾਂਦਾ, ਉਹਨੂੰ ਪਾਸਾ ਦਬਾਉਣ ਵਾਲਾ ਵੀ ਨਹੀਂ ਹੁੰਦਾ ਕੋਈ। ਹੁਣ ਇਸ ਬਾਈ ਦੀ ਹਾਲਤ ਜਿਹੜੀ ਇਹ ਹੋਈ ਆ, ਹਾਲਤ ਇਹਦੀ ਕੋਈ ਬਿਮਾਰੀ ਕਰਕੇ ਨਹੀਂ, ਇਹਦੀ ਨਾ ਸੰਭਾਲ ਹੋਣ ਕਰਕੇ ਹੋਈ ਆ। ਔਰ ਉਸੇ ਨਗਰ 'ਚ ਇਹਦੇ ਛੇ ਭਰਾ ਰਹਿੰਦੇ ਆ। ਅੱਜ ਕੱਲ੍ਹ ਸਾਡੇ ਗੁੱਸੇ ਨਾਰਾਜ਼ਗੀਆਂ ਇੰਨੇ ਵਧੇ ਹੁੰਦੇ ਆ ਆਪਸ ਵਿੱਚ, ਔਰ ਜਦੋਂ ਬੰਦਾ ਮੰਜੇ ਤੇ ਪੈ ਜਾਂਦਾ ਉਦੋਂ ਤਾਂ ਜਿਹੜੀਆਂ ਪੁਰਾਣੀਆਂ ਗੱਲਾਂ ਵੀ ਗੁੱਸੇ ਵਾਲੀਆਂ ਹੁੰਦੀਆਂ, ਉਹ ਵੀ ਅਸੀਂ ਜ਼ਿਆਦਾ ਯਾਦ ਕਰਦੇ ਹਾਂ ਵੀ ਕਿਤੇ ਮੈਨੂੰ ਸਾਂਭਣਾ ਨਾ ਪੈ ਜਾਵੇ। ਤੇ ਅੱਜ ਉਹਨਾਂ ਭਰਾਵਾਂ ਨੂੰ ਸਾਡੀ ਬੇਨਤੀ ਹੱਥ ਜੋੜ ਕੇ, ਜਿਹੜੇ ਦੋ ਤਾਂ ਇੱਥੇ ਆ ਗਏ ਨੇ ਤੇ ਇਹ ਤੀਜਾ ਬਾਈ ਇਹ ਪਿਆ ਤੇ ਚਾਰ ਹਜੇ ਹੋਰ ਨੇ, ਵੀ ਯਾਰ ਮੰਜੇ ਤੇ ਤਾਂ ਬਜ਼ੁਰਗ ਹੋ ਕੇ ਬਹੁਤ ਸਾਰੇ ਲੋਕ ਪੈਂਦੇ ਆ, ਬਹੁਤ ਸਾਰੇ ਲੋਕਾਂ ਨੂੰ ਸਰੀਰਕ ਤੌਰ ਤੇ ਤੁਰਨ ਫਿਰਨ ਦੇ ਵਿੱਚ ਸਮੱਸਿਆ ਆਉਣ ਲੱਗ ਜਾਂਦੀ ਆ, ਪਰ ਆਹ ਨਹੀਂ ਹੋਣਾ ਚਾਹੀਦਾ ਜੋ ਅੱਜ ਕੁਲਜੀਤ ਸਿੰਘ ਨਾਲ ਹੋਇਆ। ਪੁੱਤ ਤਾਂ ਨਾਹਰ ਸਿੰਘ ਦੇ ਹੀ ਆ ਤੁਸੀਂ ਚਾਰ ਸੱਤੇ ਦੇ ਸੱਤੇ ਬਾਈ ਯਾਰ, ਤੇ ਤੁਸੀਂ ਅੱਜ ਆਪਦੇ ਭਰਾ ਦੀ ਇਹ ਹਾਲਤ ਨੂੰ ਦੇਖ ਕੇ ਵੀ ਅੱਜ ਹਾਰਾ ਨਾਰਾ ਨਹੀਂ ਮਾਰਿਆ। ਅੱਜ ਵੀ ਤੁਸੀਂ ਨਾਰਾਜ਼ਗੀਆਂ ਤੇ ਗੁੱਸੇ ਲੈ ਕੇ ਬੈਠੇ ਹੋ। ਤੇ ਇਹਦਾ ਜਿਹੜਾ ਵੱਡਾ ਭਰਾ ਬਾਈ ਦਾ ਪੈਰਾਲਾਈਜ਼ ਹੋਇਆ, ਅਧਰੰਗ ਹੋਇਆ ਹੋਇਆ। ਬਾਪੂ ਆਈ ਅੱਗੇ, ਖੁੰਡੀ ਨਾਲ ਤੁਰਦਾ। ਉਹ ਬੰਦਾ ਕਹਿੰਦਾ ਮੈਂ ਇੱਥੇ ਨਾਲ ਰਹੂੰਗਾ। ਉਹ ਬੰਦਾ ਫਿਰ ਵੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਆ ਜਿਹਨੂੰ ਖੁਦ ਅਧਰੰਗ ਹੋਇਆ ਹੋਇਆ। ਤੇ ਜਿਹੜੇ ਪੰਜ ਭਰਾ ਜਮਾਂ ਠੀਕ ਨੇ, ਤੰਦਰੁਸਤ ਨੇ, ਤਕੜੇ ਨੇ, ਉਹਨਾਂ ਦੇ ਵਿੱਚੋਂ ਇੱਕ ਨਾਲ ਆਇਆ ਬਾਈ। ਬਾਈ ਕੀ ਕੰਮ ਕਰਦਾ ਤੂੰ?
ਮੈਂ ਉਹੀ ਵੈਲਡਿੰਗ ਵੁਲਡਿੰਗ ਦਾ ਕੰਮ ਕਰਦਾ ਮੈਂ।
ਮਿਸਤਰੀ ਦੇ ਨਾਲ ਬਿਲਡਿੰਗ ਦਾ ਕੰਮ ਕਰਦਾ। ਅੱਜ ਦੀ ਇਹ ਸਾਡੀ ਬੜੀ ਸੌੜੀ ਤੇ ਕੌੜੀ ਤਸਵੀਰ ਆ ਇਹ ਵੀ ਸਾਡੀ society ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਹਾਲਾਤ ਦੇਖਦੇ ਹਾਂ। ਕੁਲਜੀਤ ਸਿੰਘ ਵੀ ਕੋਈ ਇਹਨੇ ਆਪਣੀ ਜ਼ਿੰਦਗੀ 'ਚ ਸਿਆਣਪ ਨਹੀਂ ਵਰਤੀ, ਕਿਉਂਕਿ ਦੱਸਦੇ ਆ ਸ਼ਰਾਬ ਸ਼ਰੂਬ ਪੀਂਦਾ ਸੀ, ਇਹਦੇ ਵੀ ਓ ਟੀ ਪੀ ਟੀ ਵਧਿਆ, ਲੀਵਰ ਦੀਆਂ ਪ੍ਰੋਬਲਮਾਂ ਨੇ। ਜਦੋਂ ਅਸੀਂ ਵੀ ਜਵਾਨੀ 'ਚ ਹੁੰਦੇ ਹਾਂ, ਜਦੋਂ ਸਾਡੇ ਵੀ ਅੰਗ ਪੈਰ ਚੱਲਦੇ, ਅਸੀਂ ਵੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਫਿਰ ਉਦੋਂ। ਤੇ ਜਦੋਂ ਸਾਡੇ ਤੇ ਪੈਂਦੀ ਹੈ ਫਿਰ ਗਾਂਹ ਵਾਲਿਆਂ ਨੂੰ ਤਾਂ ਮੌਕਾ ਹੀ ਮਿਲ ਜਾਂਦਾ ਇਹ ਗੱਲ ਦਾ। ਪਰ ਇਹ ਬੜੀ ਦੁਖਦਾਈ ਹੈ ਗੱਲ ਵੀ ਅਸੀਂ ਉਸ ਟਾਈਮ ਆਪਣੇ ਗੁੱਸੇ ਨਾਰਾਜ਼ਗੀਆਂ ਕੱਢਦੇ ਹਾਂ ਜਦੋਂ ਇਨਸਾਨ ਦੇ ਕੋਲੇ ਬੋਲ ਕੇ ਮਾਫੀ ਮੰਗਣ ਦਾ ਵੀ ਜ- ਸਮਰੱਥਾ ਨਹੀਂ ਹੁੰਦੀ। ਇਸ ਟਾਈਮ ਕੁਲਜੀਤ ਸਿੰਘ ਦੀਆਂ ਜੇ ਕੋਈ ਇਹਨੇ ਗਲਤੀਆਂ ਕੀਤੀਆਂ ਉਸ ਟਾਈਮ, ਅੱਜ ਇਹ ਬੰਦਾ ਬੋਲ ਕੇ ਇਹ ਵੀ ਨਹੀਂ ਕਹਿ ਸਕਦਾ ਮੇਰੇ ਤੋਂ ਗਲਤੀ ਹੋ ਗਈ। ਤੇ ਅੱਜ ਆਪਾਂ ਉਹਨਾਂ ਗਲਤੀਆਂ ਦੀ ਸਜ਼ਾ ਇਹਨੂੰ ਕਿੱਦਾਂ ਦੇ ਸਕਦੇ ਹਾਂ ਫਿਰ? ਤੇ ਇਸ ਕਰਕੇ ਧੰਨਵਾਦੀ ਹਾਂ ਜਿਹੜੇ ਪਿੰਡ ਦੇ ਵੀਰ ਲੈ ਕੇ ਆਏ ਨੇ ਇੱਥੇ। ਇਹ ਬਾਈ ਦਾ ਭਰਾ ਵਾ ਜਿਹੜਾ ਜਸਵੰਤ ਸਿੰਘ ਤੇ ਦਵਿੰਦਰ ਸਿੰਘ, ਇਹ ਦੋਨੋਂ ਨਾਲ ਆਏ ਨੇ। ਤੇ ਬਾਪੂ ਪਹਿਲਾਂ ਜਿਵੇਂ ਵੀਰੇ ਨੇ ਦੱਸਿਆ ਹੌਲੀ ਹੌਲੀ ਤੁਰਨ ਲੱਗ ਗਿਆ, ਫਿਰ ਜਮਾਂ ਹੀ ਤੁਰਨ ਤੋਂ ਰਹਿ ਗਿਆ, ਹੌਲੀ ਹੌਲੀ ਵਾਕਰ ਤੇ ਆ ਗਿਆ, ਹੁਣ ਇਹ ਮੰਜੇ ਤੇ ਹੀ ਪੈ ਗਿਆ। ਹੁਣ ਇਹ ਮੰਜੇ ਤੇ ਪਿਆ, ਇਹਦਾ ਪੂਰਾ ਸਰੀਰ ਖੜ ਗਿਆ। ਡਾਕਟਰ ਨੂੰ ਵੀ ਦਿਖਾਇਆ ਸੀ, ਡਾਕਟਰ ਕਹਿੰਦੇ ਕੋਈ ਦਿਮਾਗੀ ਸਮੱਸਿਆ ਜਿਹਦੇ ਕਰਕੇ ਥੱਲੇ ਵਾਲਾ ਹਿੱਸਾ ਡੈੱਡ ਹੋ ਚੱਲਿਆ। ਪਰ ਪਿਆ ਪਿਆ ਗਲਣਾ ਸ਼ੁਰੂ ਹੋ ਗਿਆ, ਜ਼ਖਮ ਐਡੇ ਐਡੇ ਵੱਡੇ ਬਣ ਗਏ ਵੀ ਅੰਦਰੋਂ ਹੱਡੀਆਂ ਤੱਕ ਨਜ਼ਰ ਆਉਣ ਲੱਗ ਗਈਆਂ। ਤੇ ਅੱਜ ਇਹ ਵੀਰ ਹੁਣੀ ਇੱਥੇ ਲੈ ਕੇ ਪਹੁੰਚੇ। ਵੀਰੇ ਤੁਹਾਡਾ ਕੀ ਨਾਂ?
ਮਨਜੀਤ ਸਿੰਘ।
ਤੁਹਾਡਾ ਬਾਈ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ, ਜਸਵਿੰਦਰ ਸਿੰਘ, ਇਹ ਤਿੰਨੋਂ ਬਾਈ ਪਿੰਡ ਦੇ ਹੀ ਆ ਤੇ ਇਹ ਬਾਈ ਇੱਥੇ ਲੈ ਕੇ ਪਹੁੰਚੇ ਆ।
ਜਸਵਿੰਦਰ ਸਿੰਘ ਜੀ।
ਤੇ ਹੁਣ ਅਸੀਂ ਇੱਥੇ ਬਾਈ ਦਾ ਬਾ- ਜਿਹੜਾ ਕੁਲਜੀਤ ਸਿੰਘ ਆ ਉਹਦਾ ਇੱਥੇ ਇਲਾਜ ਸ਼ੁਰੂ ਕਰਾਂਗੇ। ਇਹਦੇ ਜ਼ਖਮ ਸਾਫ਼ ਕਰਕੇ, ਪੱਟੀਆਂ ਕਰਕੇ, ਘੱਟੋ ਘੱਟ ਜਿਹੜੀ ਤਕਲੀਫ ਇਹ ਕੱਟ ਰਿਹਾ, ਜਿਹਦੇ ਨਾਲ ਇਹ ਇਸ ਟਾਈਮ ਤੜਫ ਰਿਹਾ, ਏਡੇ ਏਡੇ ਵੱਡੇ ਜ਼ਖਮ ਹੋ ਗਏ ਆ, ਵਿੱਚੇ ਹੀ ਟੋਇਲਟ ਚਲੇ ਜਾਂਦੀ ਹੈ, ਵਿੱਚੇ ਹੀ ਵਾਸ਼ਰੂਮ ਚਲੇ ਜਾਂਦਾ ਜ਼ਖਮਾਂ ਦੇ ਅੰਦਰ ਹੀ, ਉੱਥੇ ਹੀ ਪਿਆ ਲੈਟਰਿਨ ਬਾਥਰੂਮ ਵਿੱਚੇ ਹੀ ਕਰ ਲੈਂਦਾ। ਉਸ ਤਕਲੀਫ ਤੋਂ ਥੋੜ੍ਹੀ ਰਾਹਤ ਮਿਲੇ, waheguru ਮਿਹਰ ਕਰਨ। ਤੁਸੀਂ ਵੀ ਅਰਦਾਸ ਕਰਿਓ ਕੁਲਜੀਤ ਸਿੰਘ ਵਾਸਤੇ ਵੀ ਜਿੰਨੀ ਵੀ ਸੱਚੇ ਪਾਤਸ਼ਾਹ waheguru ਨੇ ਸਵਾਸਾਂ ਦੀ ਪੂੰਜੀ ਬਖਸ਼ੀ ਆ, ਉਹ ਚੰਗੇ ਤਰੀਕੇ ਨਾਲ ਬਤੀਤ ਕਰੇ ਤੇ ਇਸ ਤਰ੍ਹਾਂ ਦੇ ਹਾਲਾਤ ਕਿਸੇ ਨਾਲ ਨਾ ਬਣਨ ਜਿੱਦਾਂ ਦੇ ਕੁਲਜੀਤ ਸਿੰਘ ਨਾਲ ਬਣੇ ਆ।
ਤੇ ਭਰਾਵਾਂ ਦਾ ਆਹੀ ਫਰਜ਼ ਹੁੰਦਾ ਵੀ ਦੁੱਖ ਤੇ ਸੁੱਖ ਦੇ ਵਿੱਚ ਸਾਥ ਦੇਈਏ। ਪਰ ਅੱਜ ਸੁੱਖ ਦੇ ਵਿੱਚ ਦੇਣ ਵਾਲੇ ਸਾਥ ਬਹੁਤ ਭਰਾ ਨੇ, ਬਹੁਤ ਮਾਮੇ, ਚਾਚੇ, ਤਾਏ, ਭੂਆ ਦੇ ਪੁੱਤ ਨੇ, ਬਹੁਤ ਸਾਰੇ ਭਾਣਜੇ, ਭਾਣਜੀਆਂ, ਭਤੀਜੇ, ਭਤੀਜੀਆਂ ਨੇ, ਪਰ ਦੁੱਖ 'ਚ ਸਾਥ ਦੇਣ ਵਾਲੇ ਬੜੇ ਘੱਟ ਨੇ। ਇਹੀ ਕੁਲਜੀਤ ਸਿੰਘ ਦੇ ਘਰ 'ਚ ਇਹਦੇ ਦੋ ਪੁੱਤ ਹੁੰਦੇ, ਚੰਗੇ ਅਹੁਦਿਆਂ ਤੇ ਅਫਸਰ ਹੁੰਦੇ, ਘਰੇ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ ਤਾਂ ਗਾਣੇ ਚੱਲਦੇ, ਡੀਜੇ ਚੱਲਦੇ ਹੁੰਦੇ, ਤਾਂ ਹਰ ਰਿਸ਼ਤੇਦਾਰ ਮੂਹਰੇ ਹੋ ਹੋ ਨੱਚਦਾ। ਪਰ ਜਦੋਂ ਕੁਲਜੀਤ ਸਿੰਘ ਗਲ ਰਿਹਾ, ਸੜ ਰਿਹਾ, ਉਦੋਂ ਫਿਰ ਕੋਈ ਨਹੀਂ ਖੜਦਾ ਭਰਾਵੋ। ਉਦੋਂ ਕੋਈ ਵਿਰਲੇ ਵਾਂਝੇ ਹੀ ਰਹਿ ਜਾਂਦੇ ਆ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ। ਤੇ ਸਮਾਜ ਦੇ ਵਿੱਚ ਜੋ ਹਾਲਾਤ ਬਣੇ ਆ ਉਹ ਸਾਡੇ ਪੰਜਾਬ 'ਚ ਵੀ ਆ। ਹੁਣ ਜੇ ਇਹਦਾ ਇਲਾਜ ਕਰਾਉਣਾ ਹੋਵੇ ਬਾਪੂ ਦਾ, ਸਰਕਾਰੀ ਹਸਪਤਾਲ 'ਚ ਇਲਾਜ ਮਿਲਦਾ ਕੋਈ ਨਹੀਂ ਜੇ ਗਰੀਬ ਬੰਦਾ ਇਲਾਜ ਕਰਾ ਲੂ ਜਾ ਕੇ, ਤੇ ਪ੍ਰਾਈਵੇਟ 'ਚ ਲੱਖਾਂ ਰੁਪਈਆ ਦੇਣ ਨੂੰ ਇਹਨਾਂ ਪਰਿਵਾਰਾਂ ਕੋਲੇ ਹੁੰਦਾ ਕੋਈ ਨਹੀਂ। ਤਾਂ ਫਿਰ ਆਹ ਹਾਲਾਤ ਬਣਦੇ ਆ ਜੋ ਕੁਲਜੀਤ ਸਿੰਘ ਦੇ ਬਣੇ। ਗੌਰ ਕਰਿਓ, ਆਪਣੇ ਆਸ-ਪਾਸ ਵੀ ਖਿਆਲ ਕਰਿਓ, ਕੋਈ ਹੋਰ ਕੁਲਜੀਤ ਸਿੰਘ ਤੁਹਾਡੇ ਘਰ 'ਚ ਨਾ ਹੋਵੇ, ਤੁਹਾਡੇ ਪਿੰਡ 'ਚ ਨਾ ਹੋਵੇ, ਤੁਹਾਡੀ ਰਿਸ਼ਤੇਦਾਰੀ 'ਚ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।